इससे बढ़िया काम हो नहीं सकता।
अभी तक इतनी शर्म आती है, कोई ऑफिस में आ जाए ना एकदम से कि हमें साइकिल की ज़रूरत है और हम फिर
ये तो हमारा आधा ही आया, थोड़ा आधा।
छुट्टी हो
सही है ਨਾ ਪ੍ਰੋਬਲਮ?
ਨਹੀਂ ਪੈਂਦੀ ਫਿਰ ਠੀਕ ਦੀ।
ਚਲੋ ਠੀਕ ਹੈ। ਅੱਛਾ ਜੀ।
ਹਾਂ।
देख या फिर हाँ, अपना अपना घर चलाओ।
ਠੀਕ ਹੈ।
पीछे से ले लो ना।
ਹੋਰ ਪਿੱਛੇ ਲਾ।
ਹੁਸ਼ਿਆਰਪੁਰ ਦੇ ਸਾਰੇ ਹੀ ਵਸਨੀਕਾਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ। ਇਹ ਆਉਣ ਵਾਲਾ ਸਾਲ ਤੁਹਾਡੇ ਸਾਰੇ ਦੇ ਲਈ ਹੀ ਬਹੁਤ ਖੁਸ਼ੀਆਂ ਭਰਾ ਹੋਏ, ਸਾਰੇ ਚੜ੍ਹਦੀ ਕਲਾ 'ਚ ਰਹਿਣ ਤੇ ਸਾਰੇ ਦੀ ਸਿਹਤ ਦਾ ਰੱਬ ਅੱਛੀ ਬਣਾਈ ਰੱਖੇ। ਅੱਜ ਨਵੇਂ ਸਾਲ ਦੇ ਅ, ਪਰਵ ਤੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਕੁਝ ਗਰੀਬਾਂ ਦੀ ਸਹਾਇਤਾ ਲਈ ਅ, ਸਿਲਾਈ ਮਸ਼ੀਨਾਂ, ਇਲੈਕਟ੍ਰੀਕਲ ਟਰਾਈਸਾਈਕਲ ਤੇ ਸਰਦੀ ਲਈ ਬਲੈਂਕਟਸ ਔਰ ਹਾਈਜੀਨ ਕਿਟਸ ਦਾ ਡਿਸਟ੍ਰੀਬਿਊਸ਼ਨ ਕੀਤਾ ਗਿਆ। ਮੈਂ ਇਸ ਦੇ ਲਈ ਜਿੱਥੇ ਸਮੁੱਚੀ ਸਾਡੀ ਰੈੱਡ ਕਰਾਸ ਦੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਕੁਆਂਟਮ ਪੇਪਰ ਮਿਲਸ, ਜਿਨ੍ਹਾਂ ਨੇ ਸੀਐਸਆਰ ਦੇ ਰਾਹੀਂ ਸਾਡਾ ਇਹ ਪ੍ਰੋਜੈਕਟ ਫੰਡ ਕੀਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਤੇ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਾਂਗੀ ਕਿ ਹੁਣ ਆਉਣ ਵਾਲੇ ਸਾਲ ਦੇ ਵਿੱਚ ਅਸੀਂ ਜ਼ਰੂਰ ਆਪਣੇ ਅਹ, ਲੋਕਾਂ ਦੀ ਮਦਦ ਜ਼ਰੂਰ ਕਰੀਏ ਆਪਣੀ ਤਰਫੋਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਲੋਕਾਂ ਦੀ ਸੇਵਾ ਕਰਨਾ ਹੀ ਅਹ, ਰੱਬ ਦਾ ਦਿੱਤਾ ਹੋਇਆ ਸਭ ਤੋਂ ਵੱਡਾ ਅਹ, ਪੁੰਨ ਹੈ ਜੋ ਅਸੀਂ ਕਮਾ ਸਕਦੇ ਹਾਂ ਇਸ ਜੀਵਨ ਦੇ ਵਿੱਚ, ਤੇ ਅਹ, ਸਾਨੂੰ ਰੱਬ ਵੱਲੋਂ ਬਹੁਤ ਜ਼ਿਆਦਾ ਇਸ ਦੇ ਵਿੱਚ ਬਖਸ਼ਿਸ਼ ਮਿਲਦੀ ਹੈ ਤੇ ਸਾਰੇ ਦੀ ਤਰੱਕੀ ਬਹੁਤ ਅੱਛੀ ਹੁੰਦੀ ਹੈ। Thank you very much.